ਦੋਸਤੋ, ਭਾਰਤ ਦੇ ਵਿੱਚ ਇਲੈਕਸ਼ਨਾਂ ਜਿਹੜੇ ਅਨਾਉਂਸ ਹੋ ਚੁੱਕੀ ਹੈ ਤੇ ਸੱਤ ਫੇਸਾਂ ਦੇ ਵਿੱਚ ਹੋਣੀ ਹੈ, ਵੱਖ-ਵੱਖ ਫੇਸਾਂ ਦੇ ਵਿੱਚ ਵੱਖ-ਵੱਖ ਤਰੀਕਾਂ ਤੇ ਹੋਣੀ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਹੈ ਤੇ ਚਾਰ ਜੂਨ ਨੂੰ ਉਹਨਾਂ ਦੇ ਰਿਜ਼ਲਟ ਹੋਣੇ। ਇਸੇ ਨੂੰ ਲੈ ਕੇ ਅਸੀਂ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਐਸ ਐਸ ਪੀ ਸੁਰੇਂਦਰ ਲਾਂਬਾ ਜੀ ਦੇ ਨਾਲ ਗੱਲ ਕਰਾਂਗੇ, ਜਿਹੜੇ ਆਰਮਜ਼ ਅਸਲਾਧਾਰੀ ਹੈਗੇ, ਜਿਨ੍ਹਾਂ ਕੋਲ ਲਾਇਸੈਂਸ ਵਾਲੇ ਆ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ ਦਿੱਤੀਆਂ ਵੀ ਜਮ੍ਹਾਂ ਕਰਵਾ ਦਿੱਤਾ ਤੇ ਕਦੋਂ ਤੱਕ ਜਮ੍ਹਾਂ ਕਰਵਾਉਣ ਤੇ ਹੁਣ ਤੱਕ ਕਿੰਨੇ ਕੁ ਜਮ੍ਹਾਂ ਹੋ ਚੁੱਕੇ ਆ ਤੇ ਗਾਂਹ ਜਿਹੜੇ ਕਿੰਨੇ ਕੁ ਆਉਣ ਵਾਲੇ ਆ ਤੇ ਜੇ ਕੋਈ ਨਹੀਂ ਕਰਵਾਉਂਦਾ ਤੇ ਉਹਦੇ ਲਈ ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ। ਸਾਰੀ ਗੱਲਬਾਤ ਨੂੰ ਲੈ ਕੇ ਸਾਰੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਜੀ, thank you. ਤੇ ਦਲਜੀਤ ਜੀ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਇਲੈਕਸ਼ਨਸ 'ਚ ਜਦੋਂ ਮਾਡਰਨ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਆਪਣੇ ਡੀਸੀ ਹੁਸ਼ਿਆਰਪੁਰ ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਆਰਡਰ ਇੱਕ ਸੌ ਚੁਤਾਲੀ ਦੇ ਤਹਿਤ, ਧਾਰਾ ਸੀਆਰਪੀਸੀ ਦੀ ਦੇ ਤਹਿਤ ਆਰਡਰ ਇਸ਼ੂ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਾਰੇ ਹੀ ਅਸਲਾ ਧਾਰਕ ਜਿਹੜੇ ਹੈਗੇ ਉਹਨਾਂ ਨੂੰ ਆਪਣੇ ਅਸਲੇ ਜਿਹੜੇ ਹੈਗੇ ਉਹ ਜਮ੍ਹਾਂ ਕਰਾਉਣੇ ਹੋਣਗੇ। ਉਹ 'ਚ ਕੁਝ ਐਗਜ਼ੈਂਪਸ਼ਨਸ ਉਹਨਾਂ ਨੂੰ ਦਿੱਤੀਆਂ ਗਈਆਂ ਹੈਗੀਆਂ, ਜਿੱਦਾਂ ਕੋਈ ਬੈਂਕ ਦਾ ਗਾਰਡ ਹੈਗਾ ਜਾਂ ਕੋਈ ਹੋਰ ਹੈਗਾ।
ਜੀ।
ਤੇ ਉਸ ਤੋਂ ਇਲਾਵਾ ਇੱਕ ਸਕਰੀਨਿੰਗ ਕਮੇਟੀ ਡੀਸੀ ਸਾਹਿਬ ਵੱਲੋਂ ਬਣਾਈ ਗਈ ਹੈਗੀ, ਜਿਹੜਾ ਜਿਹਨੇ ਵੀ ਐਗਜ਼ੈਂਪਸ਼ਨ ਚਾਹੀਦਾ ਹੋਵੇ ਅਸਲਾ ਡਿਪੋਜ਼ਿਟ ਕਰਾਉਣ ਤੋਂ, ਉਹ ਉਸ ਅ, ਆਪਣੀ ਜਿਹੜੀ ਕਮੇਟੀ ਹੈਗੀ ਸਕਰੀਨਿੰਗ ਕਮੇਟੀ, ਉਹਦੇ ਸਾਹਮਣੇ ਡੀਸੀ ਸਾਹਿਬ ਦੇ ਦਫ਼ਤਰ 'ਚ ਦਰਖਾਸਤ ਦੇਗਾ।
ਜੀ।
ਉਹ ਉਹਨੂੰ ਐਗਜ਼ਾਮਿਨ ਕਰੇਗੀ ਕਿ ਵੀ ਇਹਦਾ ਕੋਈ ਵੈਲਿਡ ਰੀਜ਼ਨ ਹੈਗਾ ਅਸਲਾ ਜਮ੍ਹਾਂ ਕਰਾਉਣ ਤੋਂ ਐਗਜ਼ੈਂਪਸ਼ਨ ਵਾਸਤੇ, ਤੇ ਉਹਨੂੰ ਐਗਜ਼ੈਂਪਸ਼ਨ ਦਿੱਤਾ ਜਾਏਗਾ। ਉਸ ਤੋਂ ਇਲਾਵਾ ਵਿਦਆਊਟ ਐਗਜ਼ੈਂਪਸ਼ਨ ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈਗਾ ਅਸਲਾ ਆਪਣੇ ਕੋਲੇ ਰੱਖਣ ਦੀ ਇਜਾਜ਼ਤ ਨਹੀਂ ਹੈਗੀ।
ਯੈਸ।
ਉਹ ਜਾਂ ਤਾਂ ਕਿਸੇ ਗਨ ਹਾਊਸ ਤੇ ਆਪਣਾ ਅਸਲਾ ਸੇਫਲੀ ਜਮ੍ਹਾਂ ਕਰਾਏ ਜਾਂ ਫਿਰ ਪੁਲਿਸ ਸਟੇਸ਼ਨ 'ਚ ਆਪਣਾ ਅਸਲਾ ਜਮ੍ਹਾਂ ਕਰਾਏ। ਇਲੈਕਸ਼ਨ ਦੌਰਾਨ ਜਿਹੜਾ ਹੈਗਾ ਉਹ ਧਾਰਾ ਇੱਕ ਸੌ ਚੁਤਾਲੀ ਸੀਆਰਪੀਸੀ ਦੇ ਤਹਿਤ ਤੇ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੋਈ ਵੀ ਵਿਅਕਤੀ ਕਿਸੇ ਪਬਲਿਕ ਪਲੇਸ ਤੇ ਅਸਲਾ ਕੈਰੀ ਨਹੀਂ ਕਰ ਸਕਦਾ। ਐਟ the same time ਉਹਨੂੰ ਆਪਣਾ ਅਸਲਾ ਜਿਹੜਾ ਹੈਗਾ, ਜਿਹੜਾ ਅਸਲਾ ਧਾਰਕ ਹੈਗਾ, ਉਹਨੂੰ ਆਪਣਾ ਅਸਲਾ ਜਮ੍ਹਾਂ ਕਰਾਉਣਾ ਹੋਏਗਾ। ਅਗਰ ਕਿਸੇ ਨੂੰ ਬਹੁਤ ਜ਼ਰੂਰੀ ਹੈਗਾ, ਉਹਨੂੰ ਲੱਗਦਾ ਕਿ ਵੀ ਮੇਰੇ ਵਾਸਤੇ ਬਹੁਤ ਜ਼ਰੂਰੀ ਹੈਗਾ, ਤੇ ਉਹ ਆਪਣੀ ਐਗਜ਼ੈਂਪਸ਼ਨ ਦੀ ਰਿਕੁਐਸਟ ਡੀਸੀ ਆਫਿਸ ਮੂਵ ਕਰ ਸਕਦਾ ਹੈਗਾ। ਉਹਨੂੰ ਸਕਰੀਨ ਕੀਤਾ ਜਾਏਗਾ ਔਰ as per the threat perception ਜਾਂ ਰਿਕੁਆਇਰਮੈਂਟ ਜਿਹੜਾ ਹੈਗਾ ਉਹਨੂੰ ਐਗਜ਼ੈਂਪਸ਼ਨ ਉਹਨਾਂ ਵੱਲੋਂ ਦਿੱਤਾ ਜਾਏਗਾ। ਜੀ।
ਸਰ, ਅ, ਜਿਹੜੀ ਐਗਜ਼ੈਂਪਸ਼ਨ ਦੀ ਗੱਲ ਗੱਲ ਕੀਤੀ ਹੈ, ਬਿਲਕੁਲ ਠੀਕ ਹੈ ਐਜ਼ ਪਰ ਲਾਅ ਜੋ ਹੈਗਾ, ਤੇ ਬਹੁਤ ਸਾਰੇ ਲੋਕ ਨਿੱਜੀ ਤੌਰ ਤੇ ਵੀ ਰੱਖ ਲੈਂਦੇ ਆ, ਮੇਰੀ ਸਿਕਿਉਰਿਟੀ ਨੂੰ ਪਰਪਸ ਨੂੰ ਦੇਖਦੇ ਆ ਮੈਂ ਰੱਖ ਲਿਆ, ਤੇ ਬਾਈ ਚਾਂਸ ਪੁਲਿਸ ਨੂੰ ਉਹਦਾ ਪਤਾ ਲੱਗਦਾ, ਫਿਰ ਉਹਦੇ ਖਿਲਾਫ ਜਿਹੜੀ ਕਾਰਵਾਈ?
ਮੈਂ ਤੁਹਾਨੂੰ ਦੱਸਿਆ ਕਿ ਇੱਕ ਸੌ ਚੁਤਾਲੀ ਸੀਆਰਪੀਸੀ ਦੇ ਤਹਿਤ ਤਾਂ ਮੈਂਡੇਟਰੀ ਹੈਗਾ, ਕੋਈ ਵੀ ਬਿਨਾਂ ਪਰਮਿਸ਼ਨ ਦੇ ਵੈਪਨ ਨਹੀਂ ਰੱਖ ਸਕਦਾ ਹੈਗਾ। ਜੇਕਰ ਕੋਈ ਇਹਦੀ ਵਾਇਲੇਟ ਕਰਦਾ ਹੈਗਾ ਗਾਈਡਲਾਈਨਸ, ਤੇ ਫਿਰ ਇੱਕ ਸੌ ਅਠਾਸੀ ਆਈਪੀਸੀ ਦੇ ਤਹਿਤ ਉੱਤੇ ਫਿਰ ਐਫ ਆਈ ਆਰ ਦਰਜ ਕੀਤਾ ਜਾਏਗਾ।
ਹਾਂ ਯੈਸ ਹਾਂ ਯੈਸ। ਸਰ, ਇਹ ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਜਿਹੜੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਪੋਲਿੰਗ ਦੇ ਦੌਰਾਨ ਜਿਹੜੀਆਂ ਕਿਸ ਤਰ੍ਹਾਂ ਦੀ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ, ਪੂਰੀ ਹੁਸ਼ਿਆਰਪੁਰ ਪੁਲਿਸ ਜਿਹੜੀ ਹੈਗੀ ਬੜੀ ਮੁਸਤੈਦੀ ਨਾਲ ਤੈਨਾਤ ਹੈਗੀ ਤੇ ਪੂਰੇ ਚੋਣ ਪ੍ਰੋਸੈਸ ਦੇ ਦੌਰਾਨ ਤੈਨਾਤ ਰਹੇਗੀ ਤੇ ਅਸੀਂ ਫ੍ਰੀ ਫੇਅਰ ਇਲੈਕਸ਼ਨ ਜਿਹੜਾ ਹੈਗਾ, ਸੇਫ ਇਲੈਕਸ਼ਨ ਇਨਸ਼ੋਰ ਕਰਾਂਗੇ। ਇਹਦੇ ਵਾਸਤੇ ਸਾਰੇ ਸਾਡੇ ਅਫਸਰ S H Os, D S P, S P, ਸਾਰੀ ਫੋਰਸ ਸਾਨੂੰ ਸੀ ਏ ਪੀ ਐਫ ਜਿਹੜੀ ਹੈਗੀ, ਸੈਂਟਰ ਤੋਂ ਜਿਹੜੀ ਫੋਰਸ ਆਉਂਦੀ ਹੈਗੀ ਹੈ, ਸਾਡੀ ਆਪਣੀ ਜਿਹੜੀ ਆਰਮਡ ਬਟਾਲੀਅਨ ਤੋਂ ਫੋਰਸ ਆਉਂਦੀ ਹੈਗੀ, ਉਹ ਸਾਰੀ ਟਾਈਮ ਟੂ ਟਾਈਮ ਮਿਲਦੀ ਰਹੇਗੀ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਇਨਸ਼ੋਰ ਕਰਾਂਗੇ free, fair and safe elections conduct ਹੋਣਗੇ। ਇਹਦੇ ਵਾਸਤੇ ਅਸੀਂ ਪ੍ਰਤੀਬੱਧ ਹਾਂ ਜੀ।
ਸਰ, ਹੁਸ਼ਿਆਰਪੁਰ ਦੇ ਲੋਕਾਂ ਨੂੰ, ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੋਈ ਮੈਸੇਜ ਜਿਹੜਾ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਕਰਨ ਰਹਿ ਗਏ ਤੇ ਤੁਸੀਂ ਕਹਿਣਾ ਚਾਹੁੰਦੇ ਹੋ ਐਜ ਐਸਐਸਪੀ?
ਜੀ ਬਿਲਕੁਲ, ਦੇਖੋ, ਅਮ, ਦੇਸ਼ ਦਾ ਔਰ ਦੁਨੀਆ ਦਾ ਸਭ ਤੋਂ ਬੜਾ ਡੈਮੋਕ੍ਰੇਸੀ ਦਾ ਤਿਉਹਾਰ ਹੈਗਾ ਲੋਕ ਸਭਾ ਦੀ ਚੋਣਾਂ ਦਾ ਜਿਹੜਾ ਅ, ਆਪਣਾ ਇਵੈਂਟ ਹੈਗਾ ਤੇ ਹਰ ਬੰਦੇ ਨੂੰ ਆਪਣਾ ਸਭ ਤੋਂ ਬੜਾ ਅਧਿਕਾਰ ਹੈਗਾ ਇਸ ਦੇਸ਼ 'ਚ ਵੋਟ ਦਾ ਰਾਈਟ, ਤੇ ਉਹਦੀ ਵਰਤੋਂ ਬੜੀ ਚੰਗੇ ਤਰੀਕੇ ਨਾਲ, ਬੜੀ ਸੂਝ-ਬੂਝ ਦੇ ਨਾਲ ਕਰਦੇ ਹੋਏ ਹਰ ਬੰਦੇ ਨੂੰ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣਾ ਚਾਹੀਦਾ।
ਜੀ।
ਹਰ ਬੰਦਾ ਜਿਹੜਾ ਵੈਲਿਡ ਹੈਗਾ, ਜਿਹਦੇ ਕੋਲ ਅ, ਆਪਣਾ ਅਠਾਰਾਂ ਸਾਲ ਤੋਂ ਉੱਪਰ ਦਾ, ਅ, ਜਿਹਨੇ ਆਪਣਾ ਚੁਣਾਵ ਪਹਿਚਾਣ ਪੱਤਰ ਬਣਾ ਲਿਆ ਹੈਗਾ, ਉਹ ਜਿਨ੍ਹਾਂ ਨੇ ਨਹੀਂ ਬਣਾਇਆ ਉਹ ਬਣਾਉਣ ਤੇ ਵੱਧ ਤੋਂ ਵੱਧ ਜਿਹੜਾ ਹੈਗਾ VOTING participation ਹੋਵੇ, ਸੋ that ਆਪਾਂ ਇਸ ਲੋਕਤੰਤਰ ਦੇ ਸਭ ਤੋਂ ਬੜੇ ਪਰਵ ਨੂੰ ਬਹੁਤ ਚੰਗੇ ਤਰੀਕੇ ਨਾਲ ਮਨਾ ਸਕੀਏ। ਪਹਿਲੀ ਚੀਜ਼। ਦੂਜੀ ਚੀਜ਼ ਜਿਹੜੀ ਹੈਗੀ ਕਿ ਜਿੱਥੇ ਵੀ ਤੁਹਾਨੂੰ ਕਿੱਥੇ ਲੱਗਦਾ ਹੈਗਾ ਕੋਈ ਵੀ ਕ੍ਰਾਈਮ ਜਾਂ ਕੋਈ ਇਲੈਕਸ਼ਨ ਰਿਲੇਟਡ ਜਿਹੜਾ ਵਾਇਓਲੇਸ਼ਨ ਹੋ ਰਹੀ ਹੈ ਕਿਸੇ ਚੀਜ਼ ਦੀ, ਉਹ ਤੁਰੰਤ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਸੀ ਵਿਜਿਲ ਐਪ ਹੈਗਾ, ਉਹ 'ਤੇ ਅਪਡੇਟ ਕੀਤਾ ਜਾਵੇ। ਪੁਲਿਸ ਦਾ ਇੱਕ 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 ਦੋ ਨੰਬਰ, ਡਾਇਲ ਇੱਕ ਇੱਕ ਦੋ ਹੈਗਾ, ਉਹ 'ਤੇ ਰਿਪੋਰਟ ਕੀਤਾ ਜਾਵੇ। ਡੀਸੀ ਆਫਿਸ ਦੇ ਵੀ ਹੈਲਪਲਾਈਨ ਨੰਬਰ ਹੈਗੇ, ਉਹਨਾਂ ਤੇ ਰਿਪੋਰਟ ਕੀਤਾ ਜਾਵੇ। ਅਸੀਂ ਬਿਲਕੁਲ ਨਿਰਪੱਖ, ਸੇਫ ਇਲੈਕਸ਼ਨਸ ਕਰਾਉਣ ਵਾਸਤੇ ਪ੍ਰਤੀਬੱਧ ਹਾਂ। ਇਮੀਡੀਏਟਲੀ ਅਸੀਂ ਉਹਦੇ ਲਾਅ ਮੁਤਾਬਿਕ ਕਾਰਵਾਈ ਕਰਾਂਗੇ।
ਬਹੁਤ ਬਹੁਤ ਧੰਨਵਾਦ।
Thank you.
ਸੋ ਦੋਸਤੋ, ਇਹ ਸਨ ਐਸਐਸਪੀ ਸੁਰੇਂਦਰ ਲਾਂਬਾ ਜੀ, ਜਿਨ੍ਹਾਂ ਨੇ ਇਲੈਕਸ਼ਨ ਦੇ ਰਿਗਾਰਡਿੰਗ ਜਿਹੜੀ ਇਹਨਾਂ ਵੱਲੋਂ ਕੀਤੀਆਂ ਤਿਆਰੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵੀ ਜਿਹੜੇ ਲੋਕ ਅਸਲੇ ਨੂੰ ਤਰਕ ਹੈ ਉਹ ਵੱਧ ਤੋਂ ਵੱਧ ਆਪਣਾ ਜਿਹੜਾ ਟਾਈਮ ਸਿਰ ਜਮ੍ਹਾਂ ਕਰਵਾਉਣ, ਤੇ ਦੂਸਰਾ ਉਹਨਾਂ ਨੇ ਜਿਹੜੀ ਬਹੁਤ ਵੱਡੀ ਗੱਲ ਕੀਤੀ ਹੈ ਵੀ ਇਸ ਵੇਲੇ ਸੁਰੱਖਿਆ ਤੇ ਸੇਫ ਜਿਹੜੀ ਆ ਇਲੈਕਸ਼ਨ ਕਰਵਾਉਣ ਲਈ ਪੂਰੀ ਤਰ੍ਹਾਂ ਪੰਜਾਬ ਪੁਲਿਸ ਵੀ ਵਚਨਬੱਧ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ।